ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬੜੇ ਵੱਡਿਆਂ ਭਾਗਾਂ ਵਾਲੇ ਹਾਂ, ਜੋ ਆਪਣੇ ਕੀਮਤੀ ਰੁਝੇਵੇਂ ਦੇ ਵਿੱਚੋਂ ਸਮਾਂ ਕੱਢ ਕੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਸੋ ਇੱਕ ਨਿਮਾਣੀ ਜਿਹੀ ਕੋਸ਼ਿਸ਼ ਪੂਰੀ ਸੇਵਾਦਾਰ ਕਲਤੂਰਾ ਸਿੱਖ ਇਟਲੀ ਵੱਲੋਂ ਕਰ ਰਹੇ ਹਾਂ ਕਿ ਜੋ ਆਉਣ ਵਾਲੇ ਮਹੀਨੇ ਸੋਲਾਂ ਮਾਰਚ ਦਿਨ ਐਤਵਾਰ ਨੂੰ ਨਵਾਂ ਸਾਲ ਇੱਕ ਚੇਤ, ਜੋ ਕਿ ਚੌਦਾਂ ਮਾਰਚ ਨੂੰ ਹੈ, ਨਵੇਂ ਸਾਲ ਦੀ ਆਮਦ ਦੇ ਵਿੱਚ ਸੋਲਾਂ ਮਾਰਚ ਨੂੰ ਨਗਰ ਕੀਰਤਨ ਅਤੇ ਹੋਲੇ ਮਹੱਲੇ ਨੂੰ ਸਮਰਪਿਤ ਨਗਰ ਕੀਰਤਨ ਸਜਾਏ ਜਾਣਗੇ, ਜਿਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਲੇਨੋ ਦੀ ਪ੍ਰਬੰਧਕ ਕਮੇਟੀ ਨਾਲ ਅੱਜ ਤੋਂ ਚਾਰ ਮਹੀਨੇ ਪਹਿਲਾਂ ਵਿਚਾਰ ਕੀਤੀ ਗਈ ਸੀ ਕਿ ਜੋ ਗੁਰੂ ਸਾਹਿਬ ਨੇ ਲੰਗਰ ਦੀ ਮਰਿਆਦਾ ਬਖਸ਼ੀ ਸੀ, ਕਿ ਅਸੀਂ ਸਾਰੀ ਹੀ ਦੁਨੀਆ ਦੇ ਵਿੱਚ ਉਸ ਮਰਿਆਦਾ ਨੂੰ ਬਰਕਰਾਰ ਰੱਖ ਪਾਏ ਹਾਂ, ਕਿਉਂਕਿ ਅਸੀਂ ਗੁਰੂ ਸਾਹਿਬ ਵੱਲੋਂ ਬਖਸ਼ੀਆਂ ਮਰਿਆਦਾਵਾਂ ਤੋਂ ਕੋਹਾਂ ਦੂਰ ਤੁਰ ਗਏ ਹਾਂ। ਸੋਚਣ ਦੀ ਲੋੜ ਹੈ ਕਿ ਜਿਸ ਤਰ੍ਹਾਂ ਅਸੀਂ ਇੱਥੇ ਹਰ ਸਾਲ ਘੱਟ ਤੋਂ ਘੱਟ ਪੱਚੀ ਤੋਂ ਤੀਹ ਨਗਰ ਕੀਰਤਨ ਸਜਾਉਂਦੇ ਹਾਂ ਇਹਨਾਂ ਲੋਕਾਂ ਨੂੰ ਦੱਸਣ ਲਈ ਕਿ ਸਿੱਖ ਧਰਮ ਕੀ ਹੈ, ਪਰ ਇਹਨਾਂ ਲੋਕਾਂ 'ਚ ਹੁਣ ਤੱਕ ਦਾ ਮੈਸੇਜ ਜੋ ਗਿਆ ਹੈ, ਉਹਦਾ ਨਾਂ ਇਹਨਾਂ ਨੂੰ ਦਿੱਤਾ ਜਾਂਦਾ ਹੈ ਫੇਸਤਾ ਦੀ ਮੰਜਾਰੇ। ਅਸੀਂ ਤਾਂ ਦੱਸਣ ਨਿਕਲੇ ਸੀ ਕਿ ਸਿੱਖ ਧਰਮ ਇੱਕ ਵਿਲੱਖਣ ਧਰਮ ਹੈ, ਪਰ ਉਸ ਦੀ ਪਹਿਚਾਣ ਸਿਰਫ ਫੇਸਤਾ ਦੀ ਮੰਜਾਰੇ ਤੱਕ ਹੀ ਰਹਿ ਗਈ ਹੈ। ਸੋ ਇਸ ਨੂੰ ਮੁੱਖ ਰੱਖਦਿਆਂ ਅਸੀਂ ਇਸ ਨਗਰ ਕੀਰਤਨ ਦੇ ਵਿੱਚ ਲੰਗਰ ਕੇਵਲ ਪੰਗਤ ਦੇ ਵਿੱਚ ਹੀ ਛਕਾ ਛਕਾਇਆ ਜਾਏਗਾ। ਹਰ ਪ੍ਰਕਾਰ ਦਾ ਸਟਾਲ ਜਾਂ ਦੁਕਾਨਾਂ ਦੀ ਸਖਤ ਮਨਾਹੀ ਏ, ਕਿਉਂਕਿ ਜੇ ਅਸੀਂ ਗੂਗਲ ਤੇ ਵੀ ਸਰਚ ਕਰੀਏ, ਕੱਲਾ ਲੰਗਰ ਲਿਖਣੇ ਆ ਤੇ ਲੰਗਰ ਪੰਗਤ ਦੇ ਵਿੱਚ ਫੋਟੋਆਂ ਸ਼ੋਅ ਹੁੰਦੀਆਂ। ਜੇ ਅਸੀਂ ਨਗਰ ਕੀਰਤਨ ਤੇ ਲੰਗਰ ਲਿਖਣੇ ਆ ਤੇ ਸਾਰੇ ਸਟਾਲ ਸ਼ੋਅ ਹੁੰਦੇ, ਜੋ ਕਿ ਸਿੱਖ ਧਰਮ ਤੋਂ ਕੋਹਾਂ ਦੂਰ ਹੈ। ਇਹ ਜੋ ਪੱਛਮ ਦੀਆਂ ਰੀਤੀ ਰਿਵਾਜ ਸਾਡੇ ਧਰਮ 'ਚ ਆ ਕੇ ਵੜ ਗਏ ਨੇ, ਆਪਾਂ ਆਪ ਹੀ ਵਿਗਾੜੇ ਨੇ, ਤੇ ਇਹਨਾਂ ਨੂੰ ਸੁਧਾਰਨ ਵਾਸਤੇ ਹੀ ਸਾਨੂੰ ਆਪ ਯਤਨ ਕਰਨੇ ਪੈਣਗੇ। ਤੇ ਉਸ ਤੋਂ ਬਾਅਦ ਜੋ ਨਗਰ ਕੀਰਤਨ ਸਜਾਏ ਜਾਂਦੇ ਹਨ, ਅਸੀਂ ਬਹੁਤ ਤਾਦਾਦ ਸੰਗਤ ਗੁਰੂ ਸਾਹਿਬ ਦੀ ਪਾਲਕੀ ਦੇ ਅੱਗੇ ਅੱਗੇ ਚੱਲਦੇ ਹਾਂ। ਬਹੁਤੇ ਨਗਰ ਕੀਰਤਨਾਂ 'ਚ ਜਿੱਦਾਂ ਅਸੀਂ ਕਿਤਾਬਾਂ ਦੀ ਸੇਵਾ ਕਰਦੇ ਹਾਂ, ਸਾਨੂੰ ਸਵਾਲ ਕੀਤੇ ਜਾਂਦੇ ਕਿ ਤੁਸੀਂ ਕਿਤਾਬ ਦੇ ਵਿੱਚ ਲਿਖਦੇ ਹੋ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਸਾਰੇ ਧਰਮਾਂ ਨਾਲੋਂ ਜ਼ਿਆਦਾ ਕਰਦੇ ਹਾਂ, ਪਰ ਉਹ ਸਾਨੂੰ ਕੁਐਸਚਨ ਕਰਦੇ ਨੇ ਕਿ ਇਹੋ ਹੀ ਸਤਿਕਾਰ ਹੈ, ਤੁਸੀਂ ਆਪ ਤੇ ਖੁਦ ਜੋੜੇ ਪਾ ਕੇ ਗੁਰੂ ਸਾਹਿਬ ਤੋਂ ਅੱਗੇ ਚੱਲ ਰਹੇ ਹੋ।
ਸੰਗਤਾਂ ਨੂੰ ਵੀ ਬੇਨਤੀ ਕਰੀਦੀ, ਪ੍ਰਬੰਧਕਾਂ ਨਾਲ ਵੀ ਕਰੀਦੀ, ਪਰ ਬਹੁਤ ਤਾਦਾਦ ਪ੍ਰਬੰਧਕਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ, ਕਿਉਂਕਿ ਸੰਗਤ ਨੂੰ ਜੇ ਕਿਸੇ ਚੀਜ਼ ਤੇ ਕਿਹਾ ਜਾਂਦਾ ਤੇ ਸੰਗਤ ਨਿਰਾਸ਼ ਹੋ ਕੇ ਇੱਕ ਗੁਰਦੁਆਰਾ ਸਾਹਿਬ ਤੋਂ ਦੂਸਰੇ ਗੁਰਦੁਆਰਾ ਸਾਹਿਬ ਜਾ ਕੇ ਸੇਵਾਵਾਂ ਕਰਨ ਲੱਗ ਪੈਂਦੀ। ਇਹ ਸਾਰੇ ਉਪਰਾਲੇ ਦੇ ਵਿੱਚ ਸੰਗਤ ਨੂੰ ਹੀ ਸਾਥ ਦੇਣਾ ਪੈਣਾ ਹੈ। ਗੁਰੂ ਸਾਹਿਬ ਨੇ ਜੋ ਮਰਿਆਦਾ ਸਾਨੂੰ ਬਖਸ਼ੀ ਸੀ ਲੰਗਰਾਂ ਦੀ, ਪੰਗਤ ਦੇ ਵਿੱਚ ਇਸ ਕਰਕੇ ਬਖਸ਼ੀ ਸੀ ਕਿ ਤਾਂ ਜੋ ਊਚ ਨੀਚ, ਉੱਥੇ ਰਾਜਾ ਵੀ ਆ ਕੇ ਪੰਗਤ 'ਚ ਬਹਿੰਦਾ ਸੀ, ਭਿਖਾਰੀ ਵੀ ਤੇ ਇੱਕ ਮਜ਼ਦੂਰ ਵੀ। ਗੁਰੂ ਸਾਹਿਬ ਨੇ ਸਾਰਿਆਂ ਨੂੰ ਬਰਾਬਰਤਾ ਦੇਣ ਦੇ ਲਈ ਪੰਗਤ ਸ਼ੁਰੂ ਕੀਤੀ ਸੀ ਤੇ ਅਸੀਂ ਪੰਗਤ ਤੋਂ ਕੋਹਾਂ ਦੂਰ ਹੋ ਗਏ ਹਾਂ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸੋਲਾਂ ਮਾਰਚ ਨੂੰ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਲੇਨੋ ਸ਼ਹਿਰ ਦੇ ਵਿੱਚ ਨਗਰ ਕੀਰਤਨ ਸਜਾਇਆ ਜਾਣਾ ਹੈ, ਜਿਸ ਵਿੱਚ ਪੰਗਤ 'ਚ ਲੰਗਰ ਛਕਾਏ ਜਾਣਗੇ। ਉਸ ਤੋਂ ਬਾਅਦ ਉਨੱਤੀ ਮਾਰਚ ਤੁਹਾਡੇ ਨਜ਼ਦੀਕ ਸ਼ਹਿਰ ਵੀਆਦਾਨਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਸ਼ਹੀਦਾਂ ਕਜ਼ਲ ਮਜੋਰੇ ਦੀ ਸਮੂਹ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਇਹ ਨਗਰ ਕੀਰਤਨ ਸਜਾਇਆ ਤੇ ਗੁਰਦੁਆਰਾ ਸੰਜਵਾਨੀ ਦੀ ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਚੱਲ ਰਹੀ ਹੈ। ਉਹ ਵੀ ਨਗਰ ਕੀਰਤਨ ਮੇਰੇ ਖਿਆਲ ਬਾਰਾਂ ਅਪ੍ਰੈਲ ਦੇ ਲਾਗੇ ਚਾਗੇ ਹੈ, ਉਹ ਵੀ ਪੰਗਤ ਦੇ ਵਿੱਚ ਹੀ ਲੰਗਰ ਛਕਾਉਣ ਦੀ ਕੋਸ਼ਿਸ਼। ਇੱਥੋਂ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਏ ਸਟਾਲਾਂ ਤੋਂ ਪਰਹੇਜ਼ ਕਰਕੇ ਜਿੰਨੇ ਪਿੰਡ ਵੀਰ ਬਿਜ਼ਨਸਮੈਨ ਸੇਵਾ ਕਰਨੇ ਚਾਹੁੰਦੇ ਹਨ, ਗੁਰੂ ਘਰ ਦੇ ਲੰਗਰਾਂ ਦੇ ਵਿੱਚ ਸੇਵਾ ਕਰੋ। ਆਪਣਾ ਤੁਸੀਂ ਦਾਲ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਲਿਆ ਕੇ ਰਸਤਾ ਬਣਵਾਓ, ਆਪਣੇ ਹੱਥੀਂ ਤਿਆਰ ਕਰੋ, ਗੁਰੂ ਸਾਹਿਬ ਦਾ ਅਰਦਾਸਾ ਸੋਚ ਕੇ ਪੰਗਤ ਦੇ ਵਿੱਚ ਬਹਾ ਕੇ ਰਲ ਮਿਲ ਕੇ ਸਾਰੇ ਇੱਕ ਪੰਗਤ ਦੇ ਵਿੱਚ ਲੰਗਰ ਛਕੀਏ, ਤਾਂ ਜੋ ਪਤਾ ਲੱਗੇ ਕਿ ਇੱਕ ਰਾਜਾ ਵੀ ਉੱਥੇ ਬਹਿ ਕੇ ਛਕ ਰਿਹਾ, ਇੱਕ ਦਿਹਾੜੀਦਾਰ ਵੀ, ਤੇ ਇਹਨਾਂ ਲੋਕਾਂ ਨੂੰ ਵੀ ਇੱਕ ਚੰਗਾ ਮੈਸੇਜ ਦੇ ਸਕੀਏ ਕਿ ਸਾਡਾ ਧਰਮ ਹਰ ਇੱਕ ਨੂੰ ਬਰਾਬਰਤਾ ਦੇ ਨਾਲ ਰੱਖਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।